ਵਿਕਰਮ ਮਜੀਠੀਆ ਛਾਤਰੀਆ ਕਾਲ ਕੀ ਹਾਲ ਚੌਲੇ ਤੁਹਾਡਾ ਮੈਂ ਕਿਹਾ ਸਰਦਾਰ ਜੀ ਕਦੇ ਹਾਸ ਵੀ ਲਿਆ ਕਰੋ ਬੱਚਾ ਖੋਲ ਕੇ ਕਿ ਟਾਈਮ ਬੀਤ ਗਿਆ ਤੁਹਾਡਾ ਹੱਸਣ ਵਾਲਾ ਤੇ ਹੁਣ ਰੋਣ ਵਾਲਾ ਆ ਗਿਆ ਸੋ ਮੈਂ ਇੱਕ ਵੀਡੀਓ ਦੇਖੀ ਹੁਣੇ-ਹੁਣੇ ਵਿਕਰਮ ਮਜੀਠੀਆ ਦੀ ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਭਗਵੰਤ ਮਾਨ ਨੇ ਲਵ ਲੈਟਰ ਭੇਜਿਆ ਨਾ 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 ਭਗਵੰਤ ਮਾਨ ਦੇ ਦਿਨ ਇੰਨੇ ਨਹੀਂ ਮਾੜੇ ਆਏ ਕਿ ਇੱਕ ਬੰਦੇ ਨੂੰ ਲਵ ਲੈਟਰ ਲਿਖ ਕੇ ਦੇਵੇ ਇਹਦਾ ਮਤਲਬ ਤੂੰ ਅਕਸੈਪਟ ਕਰਦਾ ਕਿ ਤੂੰ ਬੰਦੇ ਬੰਦੇ ਲਾਈਕ ਕਰਦਾ ਉਹ ਬੰਦਿਆਂ ਬੰਦਿਆਂ ਦਾ ਕੀ ਚੱਕਰ じゃ ਹੁੰਦਾ ਪਤਾ ਨਾ ਭਗਵਾਨਤਮਨ ਦੇ ਉਹਨਾਂ ਦੇ ਦਿਨ ਨਹੀਂ ਆਏ ਕਿ ਉਹ ਤੈਨੂੰ ਪ੍ਰਪੋਸ ਕਰੂਗਾ ਉਹਦੇ ਕੋਲ ਆਪਣੀ ਬੜੀ ਸੋਹਣੀ ਸੁਨੱਖੀ ਵੋਟੀ ਹੈਗੀ ਫੇਰ ਤੂੰ ਕਹਿਣਾ ਕਿ ਪਾਉ ਪਾਹੂ ਪੰਗਾ ਲੈ ਲਿਆ ਪਾਉ ਮੈਨੂੰ ਨਹੀਂ ਪਤਾ ਇਹ ਪਾਉ ਸ਼ਬਦ ਕੀ ਹੁੰਦਾ ਹੈ ਕਿੰਨਾਂ ਨੂੰ ਆਖਿਆ ਜਾਂਦਾ ਜਿਸ ਸ਼ਬਦ ਦਾ ਮੈਨੂੰ ਨਹੀਂ ਪਤਾ ਤਾਂ ਮੈਂ ਇਹੀ ਕਹੂੰਗੀ ਮੈਨੂੰ ਨਹੀਂ ਪਤਾ ਸੋ ਪਾਉ ਪੂਤ ਆਪਣੇ ਗੁੱਜ ਚ ਪਾਲਾ ਮਜਿੱਠਿਆ ਹੁਣ ਤੁਹਾਨੂੰ ਸਾਰਿਆਂ ਨੂੰ ਮਿਰਚਾਂ ਬੜੀਆਂ ਲੱਗੀਆਂ ਹੋਈਆਂ ਬੜੀਆਂ ਚਨੂਨੇ ਲੜੇ ਹੋਏ ਆ ਕਿਉਂਕਿ ਭਗਵਾਨ ਤਮਨ ਤੁਹਾਡੇ ਸਾਰਿਆਂ ਦੇ ਕਾਲੇ ਚਿੱਠੇ ਖੋਲ ਰਿਹਾ ਤੇ ਪਰਕੇ ਵਰਨੇ ਫਲੋਰ ਲਿਆ ਜਿਹੜੇ ਵਰਕੇ ਕੇ ਇਹਨਾਂ ਨੂੰ ਫਲੋਰ ਲਿਆ ਉਹ ਬੰਦਾ ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ ਤੇ ਪੰਜਾਬ ਸਰਕਾਰਾਂ ਗਈਆਂ ਕਦੇ ਕਿਸੇ ਦੀ ਇੰਨੀ ਹਿੰਮਤ ਇੰਨੀ ਜ਼ੁਰਤ ਇੰਨੀ ਔਕਾਤ ਨਹੀਂ ਸੀ ਕਿ ਤੇਰੇ ਵਰਗੇ ਬੰਦੇ ਨੂੰ ਲਵ ਲੈਟਰ ਭੇਜ ਸਕੇ ਲਵ ਕਿਡਾ ਬੇਸ਼ਰਮ ਬੰਦਾ ਦੇਖੋ ਕਾਨੂੰਨੀ ਨੋਟਿਸ ਆਇਆ ਤੇ ਲਵ ਲੈਟਰ ਦੱਸ ਰਿਹਾ ਹੱਸ ਕੇ ਇਹ ਉਹਨੂੰ ਕਹਿੰਦੇ ਆ ਦੁਨੀਆ ਦਾ ਮਹਾ ਬੇਸ਼ਰਮ ਬੰਦਾ ਸੋ ਹਾਂਜੀ ਭਾਈ ਚੁੱਟੇ ਦਾ ਕੰਮ ਤੂੰ ਕੀਤਾ ਮਜੀਠਿਆ ਹੁਣ ਜਿਹੜੀ ਖਬਰ ਆਈ ਹੈ ਮੈਂ ਜਿਹੜੀ ਖਬਰ ਸੁਣੀ ਹੈ ਵੀ ਤੇਰੀ ਜਨਾਨੀ ਨੇ ਵੀ ਚਟਾ ਵੇਚਿਆ ਹੁਣ ਤੂੰ ਕਹਿਣਾ ਹੈ ਭਗਵੰਤ ਮਾਨ ਨੂੰ ਦੇਖ ਵੱਡਾ ਤੂੰ ਮੇਥੋਂ ਮਰ ਚ ਮੇਰੇ ਭਰਾ ਦੇ ਥਾ ਲਾਲਾ ਪਰ ਮੈਂ ਤੁਹਾਨੂੰ ਤੁਸੀਂ ਵੀ ਕਹਿ ਸਕਦੀ ਸੀ ਤੇ ਜੀ ਕਹਿ ਕੇ ਵੀ ਬੋਲ ਸਕਦੀ ਸੀ ਪਰ ਸੌਰੀ ਮੈਂ ਕਦੇ ਵੀ ਉਸ ਸ਼ਖਸ ਨੂੰ ਜੀ ਤੇ ਤੁਸੀਂ ਸ਼ਬਦ ਬਿਲਕੁਲ ਅਪਯੋਗ ਨਹੀਂ ਕਰੂੰਗੀ ਆਪਣੇ ਜਿੰਦਗੀ ਚ ਜੋ ਬੰਦਾ ਡਰੱਗ ਵੇਚਦਾ ਹੋਵੇ ਜਾਂ ਜੋ ਬੰਦਾ ਦੇ ਵਪਾਰ ਦਾ ਧੰਦਾ ਕਰਦਾ ਹੋਵੇ ਕੁੜੀਆਂ ਨੂੰ ਪ੍ਰੋਸਟੀਚਨ ਚ ਪਾਉਂਦਾ ਹੋਵੇ ਸੋ ਇਦਾਂ ਦੇ ਦੋ ਕੰਜਰ ਬੰਦਿਆਂ ਤੋਂ ਮੈਨੂੰ ਜ਼ਿੰਦਗੀ 'ਚ ਨਫ਼ਰਤ ਆਇਆ ਉਹਨਾਂ ਨੂੰ ਕਦੇ ਵੀ ਮੈਂ ਜੀ ਤੁਸੀਂ ਆਪ ਕਦੇ ਨਹੀਂ ਕਹੂੰਗੀ ਕਦੇ ਨਹੀਂ ਕਹੂੰਗੀ ਕਦੇ ਨਹੀਂ ਕਹੂੰਗੀ ਇੱਕ ਤੱਕ ਪੁਰਦੇ ਸੀਰੀਅਲ ਦੇਖੇ ਨਾ ਉਹਦੇ ਵਿੱਚ ਹਰ ਟੇਕ ਨੂੰ ਤਿੰਨ ਵਾਰ ਹੁੰਦਾ ਨਹੀਂ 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 ਕਦੇ ਨਹੀਂ ਕਹੂੰਗੀ ਸੋ ਫੇਰ ਤੂੰ ਕਹਿੰਦਾ ਵੀ ਤੈਨੂੰ ਇੰਦਰਪ੍ਰੀਤ ਤੇਰੀ ਪਹਿਲੀ ਘਰ ਵਾਲੇ ਲੋਟ ਨਹੀਂ ਕਰ ਸਕੀ ਤੈਨੂੰ ਡਾਕਟਰ ਗੁਰਪ੍ਰੀਤ ਤੇ ਸੈਕੰਡ ਘਰ ਵਾਲੇ ਲੋਟ ਨਹੀਂ ਕਰ ਸਕੀ ਪਰ ਹੁਣ ਮੇਰੀ ਜਨਾਨੀ ਲੋਟ ਕਰਕੇ ਦਿਖਾਉ ਕਿਉਂ ਜਨਾਨੀ ਦਸ਼ਰਗਣ ਪਹੁੰਚਾਉਣਾ ਭਗਵੰਤ ਮਾਨ ਨੂੰ ਹੁਣ ਤੀਜਾ ਵਿਆਹ ਕਰਾਉਣਾ ਤੁਸੀਂ ਗੱਲਾਂ ਕਿਦਾਂ ਦੀਆਂ ਓਛੀਆਂ ਤੇ ਕਿੰਨੀਆਂ ਗਿਰੀਆਂ ਹੋਈਆਂ ਕਰਦੇ ਆਪਣੇ ਜਿਹੜੇ ਸ਼ਬਦ ਹਨ ਮੰਨਿਆ ਕਿ ਜੀਬ ਗਿੱਲੀ ਥਾਂ ਜ਼ੁਬਾਨ ਲੱਗੀ ਆ ਫਿਸਲ ਜਾਂਦੀ ਆ ਇਹ ਚ ਹੱਡੀ ਨਹੀਂ ਹੁੰਦੀ ਕਹਿੰਦੇ ਹੱਡੀਆਂ ਤੜਾ ਦਿੰਦੀ ਆ ਸੋ ਆਪਣੀਆਂ ਗੱਲਾਂ ਨੂੰ ਸੋਚ ਸਮਝ ਕੇ ਆਪਣੇ ਸ਼ਬਦਾਂ ਦੇ ਬਾਹਰ ਨੂੰ ਆਪਣੇ ਮੂੰਹ ਚੋਂ ਕੱਢਿਆ ਕਰੋ ਇਹ ਤੁਹਾਡੇ ਵਰਗੇ ਲੋਕ ਨੇ ਜਿਹੜੇ ਆਪਣੀਆਂ ਵੋਟੀਆਂ ਨੂੰ ਆਪ ਨੀ ਵਸਤਰ ਕਰ ਦਿੰਦੇ ਸਮਾਜ ਦੇ ਵਿੱਚ ਭਾਈ ਤੇਰੀ ਜਨਾਨੀ ਚਾਂਸੀ ਦੀ ਰਾਣੀ ਆ ਤੋਪ ਆ 147 ਆ ਹੈ ਕੀ ਆ ਵੀਰ ਉਹਨਾਂ ਨੂੰ ਲੋਟ ਕਰ ਲੂਗੀ ਇਮਾਨਦਾਰੀ ਨਾਲ ਮਜੀਠੇ ਇਕੱਲੇ ਬਹਿ ਕੇ ਸੋਚੀਏ ਕਿ ਡਰਗ ਨਹੀਂ ਵੇਚਿਆ ਹੁਣ ਲੋਕ ਇਹ ਵੀ ਸਵਾਲ ਕਰਨਗੇ ਵੀ ਦੇਵ ਵਪਾਰ ਦਾ ਧੰਦਾ ਤੇ ਡਰਗ ਦਾ ਧੰਦਾ ਨੈਨਸੀ ਵੀ ਇਹ ਦੋਨਾਂ ਨੂੰ ਮੈਚ ਕਿਉਂ ਕਰ ਰਹੀ ਹੈ ਬਿਲਕੁਲ ਮੈਚ ਕਰ ਰਹੀ ਹੈ ਦੇਵ ਵਪਾਰ ਜਿਹੜੇ ਸਾਡੇ ਕੁਝ ਪੰਜਾਬੀ ਗਾਂਹ ਕੁੜੀਆਂ ਨੂੰ ਜਾਂ ਸਟੂਡੈਂਟਸ ਕੁੜੀਆਂ ਨੂੰ ਦੇਵ ਵਪਾਰ ਚ ੱੱਕਾ ਮਾਰ ਰਹੇ ਨੇ ਨਾ ਉਹਨਾਂ ਦੇ ਜਿਸਮਾਂ ਦੀ ਕਮਾਈ ਖਾ ਰਿਆ ਜਿਹਨੂੰ ਦੇਵ ਵਪਾਰ ਕਹਿੰਦੇ ਆ ਪਰ ਕੁੜੀਆਂ ਜਿਸਮ ਵੇਚਦੀਆਂ ਉਹ ਜਿਹੜੇ ਵੇਚਣ ਜਿਹਨਾਂ ਨੂੰ ਪੈਸੇ ਮਿਲਦੇ ਇਦਾਂ ਦੇ ਬੰਦੇ ਬਹਿ ਕੇ ਖਾਂਦੇ ਆ ਦਲਾਲ ਉਹਨੂੰ ਸੇਮ ਡਰੱਗ ਵੀ ਦੇ ਨਾਲ ਹੀ ਰਿਲੇਟਿਡ ਆ ਤੁਸੀਂ ਡਰੱਗ ਦਾ ਬਿਜ਼ਨਸ ਕੀਤਾ ਬੇ ਆਪਣਾ ਪੰਜਾਬ 'ਚ ਡਰੱਗ ਫੈਲਾਇਆ ਜਵਾਨ ਧੀਆਂ ਪੁੱਤਾਂ ਦੇ ਨਸਾਂ ਦੇ ਵਿੱਚ ਟੀਕੇ ਜਦੋਂ ਲੱਗਦੇ ਆ ਨਾ ਉਹ ਡਰੱਗ ਨਸਾਂ ਦੇ ਥਰੂ ਦੇ ਦੇ ਅੰਦਰ ਜਾਂਦਾ ਸੋ ਦੇ ਵਪਾਰ ਤੇ ਡਰੱਗ ਇੱਕੋ ਹੀ ਗੱਲ ਆ ਉਹ ਬੱਚੇ ਜਦੋਂ ਮਰਦੇ ਆ ਨਾ ਉਹਨਾਂ ਦੀਆਂ ਮਾਵਾਂ ਨੂੰ ਜਾ ਕੇ ਪੁੱਛੋ ਨੀਂਦ ਨਹੀਂ ਆਉਂਦੀ ਉਹਨਾਂ ਨੂੰ ਕੋਸਤੀਆਂ ਤੁਹਾਡੇ ਵਰਗੇ ਲੋਕਾਂ ਨੂੰ ਵੱਦੋਆਵਾਂ ਦਿੰਦੀਆਂ ਸੋ ਸੁਣਨ ਚ ਇਹ ਗੱਲ ਆਈ ਕਿ ਮੰਜੀਠੀਆ ਦੀ ਜਿਹੜੀ ਜਨਾਨੀ ਹੈ ਕਹਿੰਦੇ ਇਦਾਂ ਪਰਸਾਂ 'ਚ ਪਾ ਪਾ ਕੇ ਡਰਗ ਸਪਲਾਈ ਕਰਦੀ ਰਹੀ ਹੈ ਇਹ ਮੈਂ ਨਹੀਂ ਕਹਿੰਦੀ ਇਹ ਗੱਲ ਮੈਨੂੰ ਸੁਣਨ ਚਾਹੀ ਉਹ ਵੀਡੀਓ ਸੁਣੀ ਮੈਂ ਇੱਕ ਸੌ ਲੱਖ ਦੀਆਂ ਲਾਲਤਾ ਇੱਕ ਔਰਤ ਕਹਿੰਦੇ ਇੱਕ ਔਰਤ ਉਹ ਹੁੰਦੀ ਚ ਦੂਜੀ ਔਰਤ ਦਾ ਦਰਦ ਸਮਝਦੀ ਆ ਪਰ ਅੱਜ ਦੇ ਟਾਈਮ ਚ ਇੱਕ ਔਰਤ ਜਿਹੜੀ ਖੁਦ 9 ਮਹੀਨੇ ਬੱਚੇ ਨੂੰ ਕੱਖ ਚ ਰੱਖ ਕੇ ਉਹਨੂੰ ਸੀਜਦੀ ਆ ਉਹਨੂੰ ਇਸ ਦੁਨੀਆ ਚ ਲੈ ਕੇ ਆਂਦੀ ਆ ਨਵਾਂ ਜਨਮ ਦਿੰਦੀ ਆ ਉਹੀ ਔਰਤ ਡਰਗ ਸਪਲਾਈ ਕਰੇ ਸਾਡੇ ਪੰਜਾਬ ਤੇ ਸਾਡੇ ਪੰਜਾਬ ਦੇ ਨੌਜਵਾਨ ਪੀੜੀ ਨੂੰ ਮਾਰਦਾ ਤੁਸੀਂ ਨਸਲਾਂ ਖਤਮ ਕਰਦੀਆਂ ਇੱਕ ਪਾਸੇ ਕਹਿੰਦੇ ਹੋ ਕਿਰਜੀਵ ਗਾਂਧੀ ਨੇ ਕਿਹਾ ਸੀ ਇਨਕੀ ਨਸਲੇ ਖਤਮ ਕਰ ਦੂੰਗਾ ਰਜੀਵ ਗਾਂਧੀ ਤਾਂ ਮਰੇ ਮੁੱਤਾਂ ਬੀਤ ਗਏ ਆ ਫਿਰ ਤੁਸੀਂ ਉਹਦੇ ਨਕਸ਼ੇ ਕਦਮ ਤੇ ਕਿਉਂ ਚੱਲੇ ਤੁਸੀਂ ਡਰੱਗ ਦਾ ਕੰਮ ਕਰਕੇ ਤੁਸੀਂ ਕੀ ਕਰ ਰਹੇ ਹੋ ਪੰਜਾਬ ਨੂੰ ਬਰਬਾਦ ਕੀਤਾ ਉਧਰ ਉਹ ਸੁਖਵੀਰ ਬਾਦਲ ਦੀ ਵੀਡੀਓ ਦੇਖੀ ਉਹ ਕਹਿ ਰਿਹਾ ਜੀ ਮੇਰੇ ਟਾਈਮ 'ਚ ਜਿਹੜੀਆਂ ਬੇਅਦਬੀਆਂ ਹੋਈਆਂ ਜੀ ਮਾਫੀ ਦੋ ਜੀ ਆ ਹੁਣ ਮਾਫੀਆਂ ਯਾਦ ਆ ਗਈਆਂ ਬਾਦਲ ਸਾਹਿਬ ਬਾਦਲ ਸਾਹਿਬ ਆਪ ਕਿਉਂ ਮਾਫੀ ਯਾਦ ਆਈ ਆਪਕੋ ਇਤਨੇ ਟਾਈਮ ਕੌਣ ਸੀ ਐਸੀ ਕੁੰਭਕਰਨ ਕੀ ਨੀਂਦ ਸੌ ਰਹੇ تھے ਆਪ ਜੋ ਆਪ ਅਬ ਉੱਠੇ ਹੈ अरे आपके राज में क्या गुंडागर्दी बदमाशी ड्रग्स क्या कुछ नहीं हुए आपने सिर्फ अपना बिजनेस बढ़ाया है पंजाब में हर जगह से जहां मौका मिला आपने सिर्फ पैसे कमाए कोई छड़ड़ी है जगह जितो तुलसी नोट नहीं कमाए दस दो मेनू रेता दी ट्रॉलीयां तक नहीं छड़ियां तुसी शुक्र है ਤੁਸੀਂ ਜਿਹੜੇ ਆ ਵਿਚਾਰੇ ਆਸੀਵਰ ਸਿਸਟਮ ਸਾਫ਼ ਕਰਦੇ ਆ ਇਹਨਾਂ ਤੋਂ ਨਹੀਂ ਕਹਿਤਾ ਵੀ ਜੇ ਤੁਸੀਂ 250 ਲੈ ਰਹੇ ਹੋ ਸੀਫਰ ਸਾਫ਼ ਕਰਨ ਦਾ ਉਹ ਜੀ ਗੱਲ ਸੁਣ ਲਓ 75 ਰੁਪਏ ਮੇਰਾ 100 ਰੁਪਏ ਮੇਰਾ ਚ ਬਹੂਗਾ ਹਿੱਸਾ ਤੁਸੀਂ ਉਹ ਛੱਡਤਾ ਸ਼ਰਮ ਆਣੀ ਚਾਹੀਦੀ ਤੁਹਾਨੂੰ ਸ਼ਰਮ ਜਿ ਚੁੱਲ੍ਹੇ ਉੱਪਰ ਪਾਣੀ 'ਚ ਡੁੱਬ ਕੇ ਮਰ ਜਾਓ ਐਨਾ ਬੇਪਨਾ ਦੌਲਤ ਤੁਸੀਂ ਪੰਜਾਬ 'ਚੋਂ ਲੁੱਟੀ ਕਮਾਈ ਕੰਗਾਲ ਕਰਕੇ ਰੱਖਤਾ ਪੰਜਾਬ ਨੂੰ ਨਸ਼ਿਆਂ ਤੇ ਅੱਜ ਦੀ ਨੌਜਵਾਨ ਪੀੜੀ ਲਾਤੀ ਪਹਿਲ ਤਾਂ ਮੁੰਡੇ ਨਸ਼ਾ ਕਰਦੇ ਸੀ ਹੁਣ ਤਾਂ ਕੁੜੀਆਂ ਕਰਨ ਲੱਗੀਆਂ ਆ ਥੋੜਾ ਦਿਨ ਪਹਿਲ ਦੀ ਬ੍ਰੈਂਟਨ ਦੀ ਖਬਰ ਆ ਪੋਲਸ ਨੇ ਸਟੂਡੈਂਟ ਕੁੜੀ ਫੜੀ ਆ ਜਿਹੜੀ ਕਾਰ ਫੜੀ ਉਹ ਕਾਰ ਵਿੱਚ ਓਰੀ ਦੀ ਆ ਤੇ ਉਹ ਸਟੂਡੈਂਟ ਕੁੜੀ ਕੋਲੋਂ ਡਰੱਗ ਲੱਭ ਮਿਲੇ ਉਹਦਾ ਪੂਰਾ ਨਾਮ ਨਹੀਂ ਦੱਸਿਆ ਲਾਸਟ ਨੇਮ ਕੀ ਆ ਉਹਦਾ ਗੌਰ ਫਰਮਾਇਓ ਜਨਾਬ ਜੀ ਕੌਰ ਸਿੰਘ ਤੇ ਕੌਰ ਕਿਹਦੇ ਮਗਰ ਲੱਗਦਾ ਸਾਡੇ ਪੰਜਾਬੀਆਂ ਦੇ ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਕੌਰ ਕਿਉਂ ਕੁੜੀਆਂ ਕੈਨੇਡਾ ਅਮਰੀਕਾ ਅਗੇ ਦੇ ਮੁਲਕਾਂ ਚ ਜਾ ਕੇ ਦੇ ਵਪਾਰ ਦੇ ਧੰਦੇ ਚ ਪੈ ਗਈਆਂ ਕਿਉਂ ਕੁੜੀਆਂ ਮੁੰਡੇ ਡਰੱਗ ਵੇਚਣ ਲੱਗ ਗਏ ਆ ਡਰੱਗ ਕਰਨ ਲੱਗ ਗਏ ਵਾਈ ਇੱਕ ਰੀਜ਼ਨ ਦੱਸੋ ਮੈਨੂੰ ਜੇ ਤੁਸੀਂ ਕਹਿੰਦੇ ਹੋ ਪੰਜਾਬ ਚ ਆਏ ਆ ਪੰਜਾਬ ਉਹ ਆ ਭਗਵੰਤ ਮਾਨ ਨੇ ਪੰਜਾਬ ਬਰਬਾਦ ਕਰਤਾ ਪੰਜਾਬ ਭਗਵੰਤ ਮਾਨ ਨੂੰ ਤਾਂਲੇ ਜਨਾਬ ਜੀ ਦੋ ਸਾਲ ਆਇਆ ਇਹ ਉਹ ਪਹਿਲੇ ਤਾਂ ਸੀਐਮ ਨਹੀਂ ਸੀ ਨਾ ਪੰਜਾਬ ਦੇ ਉਹਨਾਂ ਨੂੰ ਤਾਂ ਹਲੇ ਦੋ ਸਾਲ ਹੋਇਆ ਜਿਹੜਾ ਕੰਮ ਤੁਹਾਡੀਆਂ ਪੀੜੀਆਂ ਨੇ ਦਰ ਤੋਂ ਤੁਸੀਂ ਗੰਦ ਪਾਇਆ ਪੰਜਾਬ 'ਚ ਉਹ ਬੰਦਾ ਦੋ ਸਾਲ 'ਚ ਕਿੱਦਾਂ ਝਾੜੂ ਨਾਲ ਸਾਫ਼ ਕਰ ਦੂ ਜਦੋਂ ਗੰਦ ਬਹੁਤ ਜ਼ਿਆਦਾ ਹੁੰਦਾ ਨਾ ਘਰ 'ਚ ਘੱਟ ਸਾਫ਼ ਕਰਨ ਲੱਗੇ ਵੀ ਟਾਈਮ ਲੱਗਦਾ ਪੰਜਾਬ ਤਾਂ ਬਹੁਤ ਵੱਡਾ ਸੂਬਾ ਹੈ ਉਹਨੂੰ ਵੀ ਸਾਫ਼ ਕਰਨ ਨੂੰ ਹਲੇ ਟਾਈਮ ਲੱਗੇਗਾ ਮੈਂ ਤਾਂ ਕਹਿੰਦੀ ਮਾਨਸਾ ਵਾਲੇ 5 ਸਾਲ ਪੂਰੇ ਕਰਨੇ 5 ਸਾਲ ਹੋ ਰਾਨ ਵਾਲੇ ਚੋਂ 10 ਸਾਲ ਦਾ ਟਾਈਮ ਦਿੱਤਾ ਜਾਵੇ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਸਮਾਜ ਨੂੰ ਸੁਧਾਰਨਾ ਡਰਗ ਨੂੰ ਰੋਕਣਾ ਇੱਥੇ ਸਭੇ ਬਿਗ ਡੀਲ ਤਾਂ ਬੰਦੇ ਨੂੰ ਟਾਈਮ ਚਾਹੀਦਾ ਹੈ ਅੱਜ ਭਗਵੰਤ ਮਾਨ ਨੇ ਤੁਹਾਡੇ ਚਿੱਠੇ ਖੋਲਤੇ ਤੁਹਾਨੂੰ ਸਭ ਨੂੰ ਨੋਟਿਸ ਜਾਰੀ ਹੈ ਜੋ ਜੋ ਡਰਗ ਵੇਚਦੇ ਸੀ ਕੰਮ ਕਰਦੇ ਸੀ ਹੁਣ ਤੁਹਾਡੇ ਲੱਗੇ ਚਨੂਣੇ ਹੁਣ ਤੁਸੀਂ ਭੱਜਦੇ ਫਿਰਦੇ ਹੋ ਚਿੱਠੀਆਂ ਨੂੰ ਲਵ ਲੈਟਰ ਰੱਖਦੇ ਹੋ ਕਦੀ ਕਹਿੰਦਾ ਮੇਰੀ ਜਨਾਨੀ ਤੈਨੂੰ ਦੇਖੂ ਦੇਖ ਲੈ ਭਾਈ ਤੇਰੀ ਜਨਾਨੀ ਵੀ ਅਸੀਂ ਵੀ ਭਗਵੰਤਨਾਲੀ ਸਟੈਂਡ ਕਰਦੇ ਆਂ ਫਿਰ ਦੇਖ ਲੈ ਤੇਰੀ ਜਨਾਨੀ ਸ਼ਰਮ ਆਣੀ ਚਾਹੀਦੀ ਇੱਕ ਜਨਾਨੀ ਜਾਤ ਨੂੰ ਹੋ ਕੇ ਡਰਗ ਦਾ ਕੰਮ ਕਰ ਰਹੀ ਆ ਥੈਟਸ ਅ ਵੈਰੀ ਬੈਡ ਵੈਰੀ ਬੈਡ ਤੁਸੀਂ ਇੱਕ ਵਾਰ ਸੋਚਿਆ ਜੇ ਤੁਸੀਂ ਜੱਟ ਸਿੱਖ ਫੈਮਿਲੀ ਹੋ ਤੁਸੀਂ ਇੱਕ ਵਾਰ ਸੋਚਿਆ ਤੁਸੀਂ ਆਪਣੇ ਸਿੱਖਾਂ ਦੇ ਧੀ ਪੁੱਤੀ ਬਰਬਾਦ ਕਰਦੇ ਸੋਚੀ ਕਦੀ ਗੱਲ ਬਹਿ ਕੇ ਗੁਰੂ ਮਹਾਰਾਜ ਨੇ ਤੁਹਾਨੂੰ ਇਹ ਸਿੱਖਿਆ ਦਿੱਤੀ ਸੀ ਤੁਸੀਂ ਪੈਸੇ ਚ ਇੱਕਾ ਮਜੀਠਿਆ ਤੇ ਕਾ ਬਾਦਲ ਇਹ ਇੰਨੇ ਅੰਨੇ ਹੋਏ ਪੈਸੇ ਵਿੱਚ ਇਹ ਦੌਲਤ ਦੇ ਸਰੂਰ ਦੇ ਵਿੱਚ ਇੰਨੇ ਅੰਨੇ ਹੋਏ ਪੈਸੇ ਸਵਿਫਟ ਬੈਂਕ ਅਕਾਊਂਟ ਤੁਹਾਡੇ ਆ ਬਾਹਰ ਵਿਦੇਸ਼ਾਂ 'ਚ ਜਿਹੜੇ ਬਿਜ਼ਨਸ ਤੁਸੀਂ ਖੋਲੇ ਆ ਬਾਹਰ ਘਰ ਲੈ ਕੇ ਬੈਠੇ ਹੋ ਉਹ ਕਿੱਥੇ ਲੈ ਕੇ ਜਾਓਂਗੇ ਇੰਨੀ ਦੌਲਤ ਮੈਨੂੰ ਦੱਸ ਤਾਂ ਦੋ ਕਿੱਥੇ ਲੈ ਕੇ ਜਾਓਂਗੇ 220 ਗ੍ਰਾਮ ਦੀ ਸੋਲ ਹੁੰਦੀ ਹੈ ਬੰਦੇ ਦੇ ਬੋਡੀ ਵਿੱਚ ਜਦੋਂ ਨਿਕਲਣੀ ਆ ਫਰਰ ਕਰਕੇ ਨਿਕਲ ਜਾਣੀ ਆ ਨਾਲ ਨਹੀਂ ਜਾਣਾ ਜੇ ਸੋਚ ਰਹੇ ਹੋ ਸਾਡੇ ਬੱਚੇ ਤਾਂ ਰਾਜ ਕਰਨਗੇ ਬੱਚੇ ਕਿਲੇ ਵੇਖਿਆ ਤਾਨੂੰ ਕੀ ਪਤਾ ਤੁਹਾਡੇ ਮਰਦੇ ਤੁਹਾਡੇ ਬੱਚੇ ਵੀ ਉੱਡ ਜਾਣ ਜਰਾਲੂਦੀਨ ਮੁਹੰਮਦ ਅਕਬਰ ਨੇ ਫਤਿਹਪੁਰ ਸਿਕਰੀ ਜਿਹੜਾ ਮਹਿਲ ਬਣਾਇਆ ਸੀ ਨਾ ਲਾਲ ਪੱਥਰ ਮੰਗਾ ਕੇ ਰਾਜਸਥਾਨ ਤੋਂ ਕਹਿੰਦਾ ਐਸਾ ਮਹਿਲ ਕਿਤੇ ਨਹੀਂ ਹੋਊਗਾ ਹਜ਼ਾਰਾਂ ਸਾਲ ਕਹਿੰਦਾ ਮਹਿਲ ਟੁੱਟੂਗਾ ਨਹੀਂ ਇਹਦੀ ਦੁਵਾਰ ਐਵੇਂ ਰਹਿਣਗੀਆਂ ਤੇ ਗੱਲ ਵੀ ਸੱਚ ਆ ਅੱਜ ਤੁਸੀਂ ਸਾਡਾ ਇਤਿਹਾਸ ਦੇਖ ਕੇ ਸਿੱਖਾਂ ਦੇ ਜਿਹੜੇ ਪੁਰਾਣੇ ਜਿੰਨੇ ਤੁਸੀਂ ਲਾ ਲੋ ਸ਼ਹੀਦ ਹੋਏ ਨੇ ਜਾਂ ਸਾਡੇ ਜਿਹੜੇ ਦਸੋਂ ਪਿਤਾ ਜਿਹਨਾਂ ਦੇ ਘਰਾਂ ਦੇ ਹਾਲ ਦੇਖੋ ਕੀ ਆ ਕਈਆਂ ਦੇ ਲੈਂਟਰ ਟੁੱਟੇ ਇੱਟਾਂ ਟਈਆਂ ਖੰਡਰ ਹੈ ਪਰ ਜਲਾਲਉਦੀਨ ਮੁਹੰਮਦ ਅਕਬਰ ਦਾ ਮਹਿਲ ਅੱਜ ਵੀ ਉੱਥੇ ਫਤਿਹਪੁਰ ਸਿਰ ਲੋਕ ਦੇਖਣ ਜਾਂਦੇ ਆ ਇੱਕ ਇੱਟ ਨਹੀਂ ਹਿੱਲੀ ਉਹਦੇ ਵਿੱਚੋਂ ਪ੍ਰਾਪਤਾ ਬੰਦਾ ਹਿੱਲ ਗਿਆ ਨਾ ਖੰਡਰ ਵੀ ਹਿੱਲ ਗਿਆ ਉਹਦਾ ਉਹ ਤਾਂ ਮਹਿਲ ਸੌਂਸਾਨ ਹੈ ਵਿਆਹਵਾਣ ਕਬੂਤਰਾਂ ਦੇ ਟਾਂ ਟਾਂ ਕਰਕੇ ਬਿਠਾ ਕਰ ਜਾਂਦੇ ਆ ਕੁੱਤੇ ਬਿੱਲੇ ਆਂਦੇ ਸੁੱਸੂ ਕਰਕੇ ਚੱਲ ਜਾਂਦੇ ਆ ਮਹਿਲ ਹੈ ਪਰ ਸੌਂਸਾਨ ਹੈ ਇਤਿਹਾਸ ਹੀ ਰਹਿ ਗਿਆ ਸੋ ਯਾਦ ਰੱਖਿਓ ਸੁਧਰ ਜੋ ਸੁਧਰ ਜੋ ਨਾ ਗੰਦ ਪਾਓ ਨਿਤ ਲੋਕ ਗੰਧ ਪਾਉਣਗੇ